ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਸੁਖਮਨੀ ਮਹਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮਹਿ, ਜੁਗਾਦਿ ਗੁਰੇ ਨਮਹਿ, ਸਤਿਗੁਰੇ ਨਮਹਿ, ਸ੍ਰੀ ਗੁਰਦੇਵੈ ਨਮਹਿ। ਆਦਿ ਗੁਰੇ ਨਮਹਿ, ਜੁਗਾਦਿ ਗੁਰੇ ਨਮਹਿ, ਸਤਿਗੁਰੇ ਨਮਹਿ, ਸ੍ਰੀ ਗੁਰਦੇਵੈ ਨਮਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਪ ਜੀ ਅੰਮ੍ਰਿਤ ਵੇਲੇ ਦੇ ਨਿਤਨੇਮ ਉਪਰੰਤ ਪਵਿੱਤਰ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਆਓ ਹੁਣ ਲੜੀਵਾਰ ਰੋਜ਼ਾਨਾ ਦੀ ਤਰ੍ਹਾਂ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਲੜੀਵਾਰ ਗੁਰਬਾਣੀ ਦੀ ਵਿਚਾਰ ਕਰਦੇ ਹੋਏ ਆਪਾਂ ਸ੍ਰੀ ਸੁਖਮਨੀ ਸਾਹਿਬ ਤੇ ਸ੍ਰੀ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਗ 262 ਉੱਪਰ ਪਹੁੰਚੇ ਹਾਂ। ਪਿਛਲੇ ਦਿਨੀ ਆਪ ਜੀ ਨੇ 52 ਅੱਖਰੀ ਗੁਰਬਾਣੀ ਦੀ ਵਿਚਾਰ ਸਰਵਣ ਕੀਤੀ। ਆਓ ਸੁਖਮਨੀ ਸਾਹਿਬ ਜੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਸ਼ਬਦ ਦੀ ਕਥਾ ਆਰੰਭ ਕਰੀਏ, ਉਸ ਤੋਂ ਪਹਿਲਾਂ ਆਓ ਇਸ ਪਵਿੱਤਰ ਬਾਣੀ ਦੀ ਉਥਾਨਕਾ ਨੂੰ ਜਾਣਨਾ ਕਰੀਏ। ਉਥਾਨਕਾ ਦਾ ਮਤਲਬ ਹੁੰਦਾ ਹੈ ਕਿਹੜੀ ਬਾਣੀ ਕਿਉਂ, ਕਿੱਥੇ, ਕਿਵੇਂ ਰਚੀ ਗਈ, ਉਸ ਦਾ ਕਾਰਨ। ਆਰੰਭ ਕਰੀਏ, ਉਸ ਤੋਂ ਪਹਿਲਾਂ ਦਾਸ ਦੀਆਂ ਅਤੇ ਆਪਣੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇਹ ਪਵਿੱਤਰ ਗੁਰਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ, ਜੋ ਕਿ ਉਸ ਵੇਲੇ ਰਚੀ ਗਈ ਜਿਸ ਵੇਲੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਸੰਕਲਿਤ ਕਰ ਰਹੇ ਸੀ। ਤਾਂ ਦੱਸਦੇ ਹੈ ਕਿ ਇੱਕ ਦਿਨ ਬਾਬਾ ਬੁੱਢਾ ਜੀ ਹੋਰਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਦਾ ਹੁਕਮ ਹੈ ਕਿ ਸਿੱਖ ਅੱਠੇ ਪਹਿਰ ਪਰਮੇਸ਼ਰ ਦੇ ਸਿਮਰਨ ਨਾਲ ਜੁੜਨਾ ਕਰੀਏ, ਪਰ ਅਸੀਂ ਸੰਸਾਰੀ ਮਨੁੱਖ ਹਾਂ, ਅੱਠੇ ਪਹਿਰ 24 ਘੰਟੇ ਜਿਹੜੇ ਜੀਵ ਤੋਂ ਨਾ ਜੁੜਿਆ ਜਾਵੇ ਤੇ ਫਿਰ ਉਹ ਕੀ ਕਰੇ, ਉਹ ਸਿੱਖ ਕੀ ਕਰੇ? ਤਾਂ ਉਸ ਵੇਲੇ ਫਿਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਪਵਿੱਤਰ ਬਾਣੀ ਜੋ ਹੈ ਕਲਿਆਣਕਾਰੀ, ਜੀਵਾਂ ਨੂੰ ਸੁੱਖ ਦੇਣ ਵਾਲੀ, ਉਚਾਰਨ ਕੀਤੀ, ਆਰੰਭ ਕੀਤੀ। ਸ਼੍ਰੀ ਰਾਮਸਰ ਸਰੋਵਰ ਦੇ ਕਿਨਾਰੇ, ਜਿੱਥੇ ਕਿ ਆਪ ਜੀ ਨੇ ਪਹਿਲਾਂ ਸਾਰੀ ਬਾਣੀ ਲਿਖਣੀ ਸ਼ੁਰੂ ਕੀਤੀ ਹੋਈ ਆ। ਸ਼ਹਿਰੋਂ ਦੂਰ ਇੱਕ ਸੁੰਦਰ ਸਥਾਨ, ਬੇਰੀਆਂ, ਪਿੱਪਲਾਂ ਆਦਿ ਦਰਖਤਾਂ ਦੇ ਨਾਲ, ਕੁਦਰਤ ਦੇ ਨਾਲ ਇੱਕਮਿਕ ਹੋਇਆ ਇਕਾਂਤ ਰਾਮਸਰ ਸਰੋਵਰ ਦਾ ਕਿਨਾਰਾ ਹੈ, ਜਿੱਥੇ ਸਤਿਗੁਰੂ ਪਾਤਸ਼ਾਹ ਜੀ ਪਵਿੱਤਰ ਗੁਰਬਾਣੀ ਨੂੰ ਇਕੱਤਰ ਕਰ ਰਹੇ ਹਨ ਸਾਰੀ। ਤੇ ਜਿਸ ਵੇਲੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਆਦਿ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਨੇ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਕਿ ਜੀਵ ਦੇ, ਸਿੱਖ ਦੇ ਕਿਵੇਂ ਜਿਹੜੇ 24,000 ਸਵਾਸ ਹਨ ਉਹ ਸਫਲੇ ਹੋਣ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਵੀ ਆਪਣੀ ਰਚਨਾ ਵਿੱਚ ਲਿਖਦੇ ਹਨ, ਰਾਮ ਤਾਲ ਕੀ ਕੋਣ ਇਸਾਨ, ਰਾਮਸਰ ਸਰੋਵਰ ਦਾ ਪੂਰਬ ਉੱਤਰਲੇ ਵਾਲੀ ਕੋਣ ਹੈ ਜਿਹੜੀ ਵਿਚਕਾਰਲੀ ਦਿਸ਼ਾ, ਇਹਨੂੰ ਕੋਣ ਕਹਿੰਦੇ ਆ, ਈਸ਼ਾਨ ਕੋਣ। ਪੂਰਬ ਅਤੇ ਉੱਤਰ ਦੀ ਵਿਚਕਾਰਲੀ ਦਿਸ਼ਾ। ਇੱਕ ਬਦਰੀ ਸ਼ੁਭ ਖਰੀ ਸਥਾਨ, ਇੱਕ ਬੇਰੀ ਦੇ ਹੇਠਾਂ ਬਿਰਾਜਮਾਨ ਹਨ। ਕਿਰਪਾ ਸਿੰਧ ਅਵਲੋਕਨ ਕੀਨੋ, ਇਸ ਤਰ ਕੈ ਤਲ ਤਬ ਆਸੀਨੇ। ਸਨਮੁਖ ਬੈਠ ਗਇਓ ਗੁਰਦਾਸ, ਸ੍ਰੀ ਗੁਰ ਕੀਨ ਬਾਕ ਪ੍ਰਕਾਸ਼। ਸਿੱਖਾਂ ਦੇ ਨਾਲ ਸਤਿਗੁਰਾਂ ਦੇ ਬਚਨ ਬਲਾ ਸ਼ੁਰੂ ਹੋਏ। ਸਮਾਂ ਘੋਰ ਕਲ ਯੁਗ ਕੋ ਆਇਓ, ਕਟਕ ਵਿਕਾਰਨ ਕੋ ਜਗ ਛਾਇਓ। ਕਲਯੁਗ ਦਾ ਘੋਰ ਸਮਾਂ ਆ ਗਿਆ ਅਤੇ ਵਿਕਾਰਾਂ ਦੇ ਕੰਡੇ, ਕਟਕ ਭਾਵ ਦੁੱਖ, ਸੰਸਾਰ ਵਿੱਚ ਫੈਲ ਗਏ ਹਨ। ਤਿਨ ਕੋ ਪਾਏ ਪਾਪ ਨਰ ਕਰਹੀ, ਔਰ ਇਹਨਾਂ ਵਿਕਾਰਾਂ ਕਰਕੇ ਜੀਵ ਇਹਨਾਂ ਦੇ ਵਿੱਚ ਫਸਦਾ ਜਾ ਰਿਹਾ, ਵਿਕਾਰਾਂ ਦੇ ਕਾਰਨ ਪਾਪ ਕਰਦਾ ਹੈ। ਅੰਤ ਕਾਲ ਵਿੱਚ ਨਰਕ ਸੋ ਪਰਹੀ, ਤੇ ਨਰਕਾਂ ਨੂੰ ਜਾਣਗੇ ਇਹ ਜੀਵ। ਇਮ ਜਨਮੇ ਤਨ ਪਾਏ ਬਹੋਰੀ, ਮਰਨ ਫੇਰ ਕਰ ਕਰ ਅਘ ਘੋਰੀ। ਇਹ ਮਨੁੱਖਾ ਜਨਮ ਐਵੇਂ ਚਲਿਆ ਜਾਵੇਗਾ, ਜੀਵ ਬਾਰ-ਬਾਰ ਜੰਮੇਗਾ, ਮਰੇਗਾ, ਜੰਮੇਗਾ, ਮਰੇਗਾ। ਤਣਕ ਮਾਤਰ ਸੰਕਟ ਇਹ ਕਹੇ, ਗਿਣੇ ਨ ਜਾਤ ਜਿਤ ਕੇ ਲਹੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਸਿੱਖੋ, ਕਿਤਨੇ ਜਨਮ ਮਰਨ, ਕਿਤਨੇ ਦੁੱਖ ਹਨ ਜੰਮਣ ਮਰਨ ਦੇ, ਗਿਣੇ ਨਹੀਂ ਜਾ ਸਕਦੇ। ਜਾਂ ਤੇ ਰਚੈ ਏਕ ਅਸ ਬਾਣੀ, ਨਿਤ ਜਿਸ ਪੜਤ ਹੋਏ ਅਘਹਾਨੀ। ਤਾਂ ਤੇ ਇਹਨਾਂ ਪਾਪਾਂ ਵਿਕਾਰਾਂ ਤੋਂ ਜੀਵ ਨੂੰ ਬਚਾਉਣ ਦੇ ਲਈ ਇੱਕ ਐਸੀ ਬਾਣੀ ਦੀ ਰਚਨਾ ਕਰਦੇ ਹਾਂ, ਜਿਸ ਦੇ ਰੋਜ਼ਾਨਾ ਬਾਣੀ ਦੇ ਜਾਪ ਕਰਨ ਨਾਲ ਜੀਵ ਦੇ ਪਾਪਾਂ ਵਿਕਾਰਾਂ ਦਾ ਖਾਤਮਾ ਹੋਵੇਗਾ।
ਹਿਰਦੇ ਵਸਾਵੈ ਕਮਾਵੈ ਜੋਈ, ਬਹੁਰ ਨ ਜਨਮ ਮਰਨ ਤਿਸ ਹੋਈ। ਇਤਿਆਦਿਕ ਬਹੁ ਬਾਕ ਬਿਲਾਸੇ, ਉਪਕਾਰੀ ਗੁਰ ਕੀਨ ਪ੍ਰਕਾਸ਼ੇ। ਇਸ ਤਰ੍ਹਾਂ ਦੀ ਵਿਚਾਰ ਵਟਾਂਦਰਾ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਫਿਰ ਆਰੰਭ ਕਰਦੇ ਹਨ। ਇਤਨੇ ਮੈਂ ਪ੍ਰਭਾਤ ਹੋਏ ਆਈ, ਭਇਓ ਪ੍ਰਕਾਸ਼ ਫਿਰੀ ਰੁਸ਼ਨਾਈ। ਸੂਰਜ ਚੜ੍ਹ ਗਿਆ, ਚਿੜੀਆਂ ਚਹਿਕਣ ਲੱਗੀਆਂ ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਉਚਾਰਨ ਕਰਨਾ ਸ਼ੁਰੂ ਕੀਤਾ ਉਸ ਪਰਮੇਸ਼ਰ ਨਾਲ ਮਨੋਬਿਰਤੀਆਂ ਜੋੜ ਕੇ। ਪ੍ਰਥਮ ਸ਼ਲੋਕ ਗੁਰੂ ਪਗ ਬੰਦੇ ਕੀਨੋ ਮੰਗਲਾ ਚਰਨ ਬਲੰਦੇ। ਪਹਿਲਾ ਮੰਗਲਾ ਚਰਨ ਲਿਖਦੇ ਹਨ। ਆਓ ਉਹ ਮੰਗਲਾ ਚਰਨ ਜੋ ਹੁਣੇ ਆਪ ਜੀ ਨੇ ਸਰਵਣ ਕੀਤਾ। ਆਦ ਗੁਰੇ ਨਮਹਿ, ਜੁਗਾਦ ਗੁਰੇ ਨਮਹਿ, ਸਤਿਗੁਰੇ ਨਮਹਿ, ਸ੍ਰੀ ਗੁਰਦੇਵ ਨਮਹਿ। ਉਸ ਪਰਮੇਸ਼ਰ ਨੂੰ ਯਾਦ ਕਰਕੇ ਗੌੜੀ ਸੁਖਮਨੀ ਮਹੱਲਾ ਪੰਜਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮੇਸ਼ਰ ਜੋ ਇੱਕ ਹੈ, ਸੰਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ, ਉਸ ਪਰਮੇਸ਼ਰ ਦਾ ਪ੍ਰਾਪਤੀ ਕਰਨ ਲਈ ਸਾਨੂੰ ਗੁਰੂ ਦੀ ਕਿਰਪਾ ਦੀ ਲੋੜ ਹੈ। ਤਾਂ ਤੇ ਮੈਂ ਪਹਿਲਾਂ ਗੁਰੂ ਨੂੰ ਨਮਸਕਾਰ ਕਰਦਾ ਹਾਂ। ਆਦ ਗੁਰੇ ਨਮਹਿ, ਜੁਗਾਦ ਗੁਰੇ ਨਮਹਿ, ਸਤਿਗੁਰੇ ਨਮਹਿ, ਸ੍ਰੀ ਗੁਰਦੇਵ ਨਮਹਿ। ਇਹ ਸ਼ਲੋਕ ਲਿਖ ਕੇ ਫਿਰ ਅੱਗੇ ਪਦੇ ਲਿਖਦੇ ਹਨ, ਜਿਸ ਪਦਿਆਂ ਦਾ ਨਾਮ ਹੈ ਅਸ਼ਟਪਦੀ। ਭਾਵ ਇੱਕ ਇੱਕ ਸ਼ਲੋਕ ਨਾਲ ਅੱਠ ਅੱਠ ਪਦੇ ਜੋੜ ਕੇ ਉਸ ਨੂੰ ਅਸ਼ਟਪਦੀ ਕਹਿੰਦੇ ਹਨ। ਜਿਸ ਦੇ ਪਹਿਲੀ ਅਸ਼ਟਪਦੀ ਵਿੱਚ ਪ੍ਰਭੂ ਸਿਮਰਨ ਕੀ ਮਹਿਮਾ, ਅਸ਼ਟਪਦੀ ਮੈਂ ਰਚੀ ਵਡੇਰ, ਜਿਸ ਦੇ ਵਿੱਚ ਸਿਮਰਨ ਦੀ ਮਹਿਮਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ ਆਦਿ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਉਚਾਰਨ ਕੀਤਾ, ਬਚਨ ਕੀਤਾ ਕਿ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਿਹੜਾ ਸਿੱਖ ਪ੍ਰੇਮ ਦੇ ਨਾਲ ਜੋ ਇਸ ਬਾਣੀ ਦਾ ਪਾਠ ਕਰੇਗਾ, ਉਸ ਦੇ ਅੱਠੇ ਪਹਿਰ ਸਵਾਸ ਸਫਲੇ ਹੋਣਗੇ ਅਤੇ ਜਨਮਾਂ ਜਨਮਾਂਤਰਾਂ ਦੇ ਕੀਤੇ ਪਾਪਾਂ ਦਾ ਵੀ ਖਾਤਮਾ ਹੋਵੇਗਾ। ਇਸ ਪਵਿੱਤਰ ਬਾਣੀ ਦੇ 24 ਸ਼ਲੋਕ, 24 ਅਸ਼ਟਪਦੀਆਂ ਉਚਾਰਨ ਕੀਤੀਆਂ। ਇਸ ਬਾਣੀ ਦਾ ਚਾਰ ਵਾਰੀ ਨਾਮ ਇਸੇ ਬਾਣੀ ਵਿੱਚ ਆਇਆ ਹੈ, ਜਿਸ ਤਰ੍ਹਾਂ ਆਰੰਭਤਾ ਵਿੱਚ ਹੈ ਗੌੜੀ ਸੁਖਮਨੀ ਮਹੱਲਾ ਪੰਜਵਾਂ। ਫਿਰ ਇੱਕ ਰਹਾਉ ਦੀ ਪੰਕਤੀ ਹੈ ਜੋ ਸਾਰੀ ਬਾਣੀ ਦਾ ਮੇਨ ਭਾਵ ਹੈ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ ਰਹਾਉ। ਇਹ ਪਵਿੱਤਰ ਬਾਣੀ ਸੁੱਖਾਂ ਦੀ ਮਣੀ ਭਾਵ ਪ੍ਰਕਾਸ਼, ਮਣੀ ਪ੍ਰਕਾਸ਼ ਕਰਦੀ ਆ। ਸੱਪ ਦੇ ਕੋਲੇ ਮਣੀ ਹੁੰਦੀ ਆ, ਉਹ ਹਨੇਰੇ ਵਿੱਚ ਪ੍ਰਕਾਸ਼ ਕਰਦੀ ਆ। ਇਹ ਪਵਿੱਤਰ ਬਾਣੀ ਸਿੱਖ ਦੇ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਕਰਦੀ ਆ। ਤਾਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਇਹ ਪਵਿੱਤਰ ਬਾਣੀ ਨਾਮ ਜਪਣ ਵਾਲਿਆਂ ਦੇ ਹਿਰਦੇ ਵਿੱਚ ਟਿਕਦੀ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ, ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਵਸੈ ਸੋ ਹੋਤ ਨਿਧਾਨ। ਜਿਨ੍ਹਾਂ ਦੇ ਮਨ ਵਿੱਚ, ਹਿਰਦੇ ਵਿੱਚ ਇਹ ਬਾਣੀ ਟਿਕ ਜਾਂਦੀ ਹੈ, ਉਹਨਾਂ ਦੇ ਅੰਦਰ ਨਿਧਾਨ ਭਾਵ ਖਜ਼ਾਨਿਆਂ ਦੇ ਮਾਲਕ ਹੋ ਜਾਂਦੇ ਹਨ। ਸਭ ਤੇ ਊਚ ਤਾ ਕੀ ਸੋਭਾ ਬਣੀ, ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਦੇ ਨਾਮ ਦਾ ਵਾਸਾ ਹੋ ਜਾਂਦਾ ਹੈ। ਜਿਸ ਸ਼ੋਭਾ ਕੋ ਕਰੈ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸ਼ਰਨੀ। ਹਰੀ ਦੀ ਸ਼ਰਨ ਵਿੱਚ ਇਹ ਜੀਵ ਚਲਿਆ ਜਾਂਦਾ, ਫਿਰ ਜੀਵ ਨੂੰ ਵਡਿਆਈ ਸ਼ੋਭਾ ਮਿਲਦੀ ਆ। ਔਰ ਸਭ ਤੋਂ ਵੱਡੀ ਸ਼ੋਭਾ ਪਰਮੇਸ਼ਰ ਦੇ ਚਰਨਾਂ ਨਾਲ ਜੁੜਨਾ ਹੈ। ਭਾਵੇਂ ਸੰਸਾਰ ਦੇ ਵਿੱਚ ਵੀ ਬੜੀਆਂ ਵਡਿਆਈਆਂ ਸੰਸਾਰ ਭਾਲਦਾ, ਲੈਂਦਾ, ਪ੍ਰਾਪਤ ਕਰਦਾ ਹੈ, ਪਰ ਬਾਣੀ ਨੇ ਇਹਨਾਂ ਵਡਿਆਈਆਂ ਨੂੰ ਕੱਟ ਕੇ ਕੌਣ ਵੱਡਾ ਮਾਇਆ ਵਡਿਆਈ, ਫਿਰ ਅੱਗੇ ਲਿਖਦੇ ਆ, ਨਹੀਂ ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਉਹ ਹੈ ਜਿਹੜਾ ਪਰਮੇਸ਼ਰ ਦੇ ਨਾਲ ਜੁੜਦਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਸਭ ਤੇ ਊਚ ਤਾ ਕੀ ਸ਼ੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਇਸ ਤਰ੍ਹਾਂ ਗੌੜੀ ਸੁਖਮਨੀ ਸਾਹਿਬ ਦਾ ਜਾਪ ਸਤਿਗੁਰਾਂ ਨੇ ਆਰੰਭ ਕੀਤਾ ਔਰ ਇਸ ਦੇ ਵਿੱਚ ਥਾਂ ਪਰ ਥਾਂ ਐਸੀ ਬਖਸ਼ਿਸ਼ ਕਰ ਦਿੱਤੀ ਕਿ ਸਿੱਖ ਜਿਵੇਂ ਜਿਵੇਂ ਇਸ ਬਾਣੀ ਨੂੰ ਪੜ੍ਹਦਾ ਹੈ, ਮਨ ਇਕਾਗਰ ਹੁੰਦਾ ਜਾਂਦਾ ਹੈ।
ਔਰ ਨਾਲ ਹੀ ਜੋ ਵਿਕਾਰ ਜੀਵ ਦੇ ਅੰਦਰ ਪੈਦਾ ਹੁੰਦੇ ਆ, ਜਿਵੇਂ ਨਿੰਦਿਆ ਚੁਗਲੀ ਤੋਂ ਪੈਦਾ ਹੁੰਦੇ ਆ, ਪਾਤਸ਼ਾਹ ਨੇ ਅਸ਼ਟਪਦੀ ਨਿੰਦਿਆ ਨੂੰ ਕੱਟਦਿਆਂ ਹੋਇਆਂ ਲਿਖੀ ਹੈ। ਬ੍ਰਹਮ ਗਿਆਨੀ ਦਾ ਸੁਭਾਅ ਵੀ ਲਿਖਿਆ ਹੈ। ਔਰ ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੇ ਨਾਲ ਦੁਸ਼ਮਣੀ ਕਰਨ ਵਾਲੇ ਦੀ ਹਾਲਤ ਵੀ ਦੱਸੀ ਹੈ, ਉਹਨਾਂ ਨੂੰ ਕਿੱਡਾ ਵੱਡਾ ਦੁੱਖ ਹੁੰਦਾ ਹੈ। ਇਸੇ ਦੇ ਵਿੱਚ ਨਿਰਗੁਣ ਆਪ ਸਰਗੁਣ ਵੀ ਉਹੀ, ਜਿਸ ਦਾ ਰੰਗ ਰੂਪ ਰੇਖ ਭੇਖ ਨਹੀਂ, ਕੁਦਰਤ ਕਰਕੇ ਇਹ ਸਰਗੁਣ ਰੂਪ ਵੀ ਉਸੇ ਨੇ ਧਾਰਿਆ ਹੈ। ਕਲਾ ਧਾਰ ਜਿਨ ਸਗਲੀ ਮੋਹੀ, ਜਿਸ ਨੇ ਇਹ ਸ਼ਕਤੀ ਨੂੰ ਧਾਰਨ ਕਰਕੇ ਸਾਰੀ ਸ੍ਰਿਸ਼ਟੀ ਨੂੰ ਮੋਹ ਲਿਆ ਹੈ, ਪ੍ਰਭਾਵਿਤ ਕੀਤਾ ਹੈ। ਜਿਸ ਤਰ੍ਹਾਂ ਮੰਗਲਾਚਰਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਇੱਕ ਹੈ, ਅਦਭੁਤ ਹੈ, ਉਸੇ ਦਾ ਹੁਕਮ ਸਾਰਿਆਂ ਵਿੱਚ ਚੱਲਦਾ ਹੈ, ਅਦੁੱਤੀ ਹੈ, ਉਹਦੇ ਵਰਗਾ ਹੋਰ ਨਹੀਂ। ਅਦਭੁਤ ਹੈ, ਅਦੁੱਤੀ ਹੈ, ਐਸਾ ਪਰਮੇਸ਼ਰ ਸਤਿਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਕੀਤਾ ਜਾ ਸਕਦਾ। ਅੱਗੇ ਫਿਰ ਸ਼ਲੋਕ ਲਿਖਦੇ ਹਨ। ਸ਼ਲੋਕ ਦੇ ਅਰਥ ਬੁੱਧੀਜੀਵੀ ਸਿੱਖ ਕਰਦੇ ਐ। ਸੱਸਾ ਪਲੱਸ ਲੋਕ, ਲੋਕ ਸਾਰੀ ਸ੍ਰਿਸ਼ਟੀ ਹੈ, ਪਰ ਮੂਹਰੇ ਸੱਸਾ ਲਾ ਕੇ ਦੱਸਿਆ ਕਿ ਜਦੋਂ ਜੀਵ ਆਪਣੇ ਲੋਕ ਵਿੱਚ ਜਾਂਦਾ, ਭਾਵ ਆਪਣੇ ਅੰਦਰ ਜਾਂਦਾ, ਜਦੋਂ ਸਵੈ ਦੇ ਨਾਲ ਜੁੜਦਾ ਹੈ, ਸਵੈ ਦੇ ਲੋਕ ਵਿੱਚ ਭਾਵ ਇਕਾਂਤ ਵਿੱਚ ਹੋ ਕੇ ਬੈਠਣਾ। ਕੋਈ ਕਿਸੇ ਕੋਲੇ ਬਹਿੰਦਾ, ਕੋਈ ਕਿਸੇ ਕੋਲੇ ਬਹਿੰਦਾ, ਨਾਮ ਜਪਣ ਵਾਲਾ ਆਪਣੇ ਆਪੇ ਕੋਲ ਬਹਿੰਦਾ, ਇਕਾਂਤ ਵਿੱਚ ਇਕੱਲਾ ਹੋ ਕੇ। ਆਪਣੇ ਆਪੇ ਨਾਲ ਬੰਦਾ ਬਹੁਤ ਘੱਟ ਬੈਠਦਾ। ਇਸ ਦਾ ਅਰਥ ਹੈ ਸ਼ਲੋਕ, ਸ਼ਲੋਕ ਦਾ ਮਤਲਬ ਸਵੈ ਨਾਲ ਜੁੜਨ ਵਾਲਾ। ਤਾਂ ਸ਼ਲੋਕ ਦੇ ਅੱਗੇ ਲਿਖਦੇ ਹਨ ਪਾਤਸ਼ਾਹ ਜੀ, ਸ਼ਲੋਕ ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः। ਆਦਿ ਸਭ ਤੋਂ ਪਹਿਲੇ ਗੁਰੂ ਗੁਰੂ ਨਾਨਕ ਜੀ ਹੋਏ, ਜੋ ਭਾਵ ਜਿਨ੍ਹਾਂ ਨੇ ਮਾਤ ਲੋਕ ਦੇ ਵਿੱਚ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਉਸ ਗੁਰੂ ਨਾਨਕ ਨੂੰ ਜੋ ਪਰਮੇਸ਼ਰ ਸਰੂਪ ਹੈ, ਮੇਰੀ ਨਮਸਕਾਰ ਹੈ।
ਔਰ ਅੱਗੇ ਲਿਖਦੇ ਹਨ, ਆਦਿ ਗੁਰੇ ਨਮਹਿ, ਜੁਗਾਦ ਗੁਰੇ ਨਮਹਿ। ਜੁਗਾਦ ਫਿਰ ਉਹਨਾਂ ਨੇ ਜਿਨ੍ਹਾਂ ਨੇ ਸਾਰੇ ਯੁੱਗਾਂ ਦੇ ਵਿੱਚ ਆਉਣਾ ਕੀਤਾ। ਆਦ ਦਾ ਮਤਲਬ ਆਦ ਸੱਚ ਪਰਮੇਸ਼ਰ ਤੋਂ ਵੀ ਹੈ, ਔਰ ਪਰਮੇਸ਼ਰ ਹੀ ਦੂਸਰਾ ਰੂਪ ਧਾਰ ਕੇ ਕਲਯੁਗ ਦੇ ਵਿੱਚ ਨਾਨਕ ਅਵਤਾਰ ਧਾਰਿਆ। ਤੋ ਮਾਨੋ ਇੱਥੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪਹਿਲਾਂ ਅਕਾਲ ਪੁਰਖ ਨੂੰ ਨਮਸਕਾਰ ਕਰਦੇ ਐ, ਫਿਰ ਅੱਗੇ ਧੰਨ ਗੁਰੂ ਨਾਨਕ ਦੇਵ ਜੀ ਬਣ ਕੇ ਆਉਣਾ ਕੀਤਾ ਧਰਤੀ ਦੇ ਭਾਰ ਨੂੰ ਦੂਰ ਕਰਨ ਦੇ ਲਈ। ਤਾਂ ਉਹਨਾਂ ਨੇ ਗੁਰੂ ਪਿਆਰਿਓ ਮਾਤ ਲੋਕ ਦੇ ਵਿੱਚ ਨਾਨਕ ਦਾ ਰੂਪ ਧਾਰਿਆ, ਐਸੇ ਸਰੂਪ ਨੂੰ ਵੀ ਮੇਰੀ ਨਮਸਕਾਰ ਹੈ। ਫਿਰ ਤ੍ਰੇਤੇ ਦੁਆਪਰ ਦੇ ਵਿੱਚ ਜੋ ਸਮੇਂ-ਸਮੇਂ ਦੇ ਪੀਰ ਪੈਗੰਬਰ ਅਵਤਾਰ ਹੋਏ, ਉਹਨਾਂ ਸਾਰਿਆਂ ਨੂੰ ਵੀ ਮੇਰੀ ਨਮਸਕਾਰ ਹੈ। ਸਤਿਗੁਰੇ ਨਮਹਿ। ਫਿਰ ਅੱਗੇ ਗੁਰੂ ਪਿਆਰਿਓ ਗੁਰੂ ਨਾਨਕ ਤੋਂ ਅਗਲੇ ਗੁਰੂ ਗੁਰੂ ਅੰਗਦ ਦੇਵ ਜੀ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਸਤਿਗੁਰੇ ਨਮਹਿ। ਸਤ ਸਰੂਪ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੂੰ ਵੀ ਮੇਰੀ ਨਮਸਕਾਰ ਹੈ। ਤੋ ਆਦ ਸੱਚ ਦੇ ਵਿੱਚ ਅਕਾਲ ਪੁਰਖ ਤੇ ਗੁਰੂ ਨਾਨਕ ਦੋਨੇ ਆ ਜਾਂਦੇ ਆ, ਕਿਉਂਕਿ ਸਰਗੁਣ ਨਿਰਗੁਣ ਨਿਰੰਕਾਰ ਸੁਰਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਫਿਰ ਅਗਲੇ ਯੁੱਗਾਂ ਦੇ ਵਿੱਚ ਜਿਵੇਂ ਜਿਵੇਂ ਗੁਰੂ ਆਏ, ਉਹਨਾਂ ਨੂੰ ਵੀ ਮੇਰੀ ਨਮਸਕਾਰ ਹੈ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਤਾਈਂ ਮੇਰੀ ਨਮਸਕਾਰ ਹੈ। ਫਿਰ ਸਤਿਗੁਰ, ਸਤਿਗੁਰ ਏ ਨਮਹਿ ਭਾਵ ਧੰਨ ਗੁਰੂ ਅਮਰਦਾਸ ਜੀ ਤਾਈਂ ਮੇਰੀ ਨਮਸਕਾਰ ਹੈ। ਤੇ ਅੱਗੇ ਇੱਥੇ ਫਿਰ ਬਖਸ਼ਿਸ਼ ਕਰਦੇ ਹਨ ਕਿ ਸਤ ਸਰੂਪ ਗੁਰੂ, ਗੁਰੂ ਅਮਰਦਾਸ ਜੀ ਤੋਂ ਅੱਗੇ ਗੱਲ ਕਰਦੇ ਆ, ਗੁਰਦੇਵ ਨਮਹਿ। ਗੁਰਦੇਵ ਨਮਹਿ ਭਾਵ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਦੇ ਕੋਲੋਂ ਮੈਨੂੰ ਗੁਰਮਤਿ ਪ੍ਰਾਪਤ ਹੋਈ, ਉਹਨਾਂ ਨੂੰ ਵੀ ਮੇਰੀ ਨਮਸਕਾਰ ਹੈ। ਇਸੇ ਤਰ੍ਹਾਂ ਸਤ ਪ੍ਰਤੱਗੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੱਚ ਨਾਲ ਜੁੜੇ ਹੋਏ, ਸੱਚ ਦੀ ਮਹਿਮਾ ਕਰਦੇ ਹੋਏ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਇਉਂ ਸ਼ਲੋਕ ਦੇ ਵਿੱਚ ਵਰਣਨ ਕਰਦੇ ਹਨ, ਸ੍ਰੀ ਗੁਰਦੇਵ ਨਮः।
ਐਸੇ ਸਤਿਗੁਰੂ ਨੂੰ ਮੇਰੀ ਨਮਸਕਾਰ ਹੈ, ਗੁਰਦੇਵ ਨੂੰ, ਗੁਰੂ ਰਾਮਦਾਸ ਜੀ ਮਹਾਰਾਜ। ਭਾਈ ਸਾਹਿਬ ਜੀ ਲਿਖਦੇ ਹਨ, ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਨਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਇਸ ਤਰ੍ਹਾਂ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਗੁਰਦੇਵ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਬੇਨਤੀ ਕਰਦੇ ਐ, ਜਿਨ੍ਹਾਂ ਨੇ ਮੈਨੂੰ ਭਵਸਾਗਰ ਚੋਂ ਕੱਢ ਕੇ ਉਸ ਪਰਮੇਸ਼ਰ ਦਾ ਰੂਪ ਬਣਾ ਦਿੱਤਾ ਆਪਣਾ ਗੁਰਮੰਤਰ ਬਖਸ਼ਿਸ਼ ਕਰਕੇ। ਇਉਂ ਸ਼ਲੋਕ ਦੀ ਮਹਿਮਾ ਕੀਤੀ ਆ। ਅੱਗੇ ਫਿਰ ਅਸ਼ਟਪਦੀ ਆਰੰਭ ਹੋ ਜਾਂਦੀ ਹੈ। ਅਸ਼ਟਪਦੀ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਅੱਜ ਇਤਨਾ ਹੀ ਪ੍ਰਵਾਨ ਕਰਨਾ ਜੀ। ਗੁਰੂ ਪਾਤਸ਼ਾਹ ਕਿਰਪਾ ਕਰਨ। ਵਿਚਾਰਾਂ ਇੱਥੇ ਰੋਕਦੇ ਆਂ, ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਅਰਦਾਸ ਕਰਨੀ ਕਿ ਨਿਰਵਿਘਨਤਾ ਸਹਿਤ ਪਾਤਸ਼ਾਹ ਇਸ ਪਵਿੱਤਰ ਬਾਣੀ ਦੀ ਸੇਵਾ ਲੈ ਲੈਣ, ਪਵਿੱਤਰ ਗੁਰਬਾਣੀ ਦੀ ਕਥਾ ਸੰਪੂਰਨ ਕਰਵਾ ਲੈਣ, ਸਿਰ ਤੇ ਮਿਹਰਾਂ ਭਰੇ ਹੱਥ ਰੱਖ ਕੇ ਸਮਾਂ ਸਿਮਰਨ ਸ਼ਕਤੀ ਦੀ ਬਖਸ਼ਿਸ਼ ਕਰਨ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।